ਸਤਿ ਸ਼੍ਰੀ ਅਕਾਲ ਜੀ, Lok khaber tv ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਫਿਰੋਜ਼ਪੁਰ ਜ਼ਿਲ੍ਹਾ ਦੇ ਪਿੰਡ ਪਤਲੀ ਵਿਖੇ, ਜਿੱਥੇ ਅੱਜ ਪੰਜਾਬੀ ਗੀਤ PGI ਦੀ ਜਿਹੜੀ ਸ਼ੂਟਿੰਗ ਕੀਤੀ ਗਈ ਹੈ। ਟੀਮ ਤੁਸੀਂ ਦੇਖ ਸਕਦੇ ਹੋ, ਪਿੱਛੇ ਸਾਰੀ ਟੀਮ ਖੜੀ ਆ। ਟੀਮ ਨਾਲ ਗੱਲਬਾਤ ਕਰਦੇ ਹਾਂ, ਕਿਹਨੇ ਗੀਤ ਲਿਖਿਆ, ਕਿਹਦੇ ਕਿਹਨੇ ਗਾਇਆ, ਕਿੰਨਾ ਪਿੰਡ ਦਾ ਸੰਯੋਗ ਆ, ਕਿਹਦਾ ਕਿਹਦਾ ਸੰਯੋਗ ਆ। ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ ਜੀ?
ਸਤਨਾਮ ਸਿੰਘ ਲੰਘੇਆਣਾ ਮੇਰਾ ਨਾਮ ਹੈ।
ਸਤਨਾਮ ਸਿੰਘ ਜੀ, ਅੱਜ ਜਿਹੜਾ ਗੀਤ ਦੀ ਸ਼ੂਟਿੰਗ ਕੀਤੀ ਹੈ, ਕਿਹੜਾ ਗੀਤ ਆ ਤੇ ਕਿਹਦੇ ਵੱਲੋਂ ਲਿਖਿਆ ਗਿਆ?
PGI ਗੀਤ ਹੈ ਜੀ, ਮੇਰੇ ਵੱਲੋਂ ਲਿਖਿਆ ਗਿਆ ਇਹ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜੰਟਾ ਜੈਲੀ ਜੀ ਤੇ ਪ੍ਰਵੀਨ ਦਰਦੀ ਵੱਲੋਂ ਗਾਇਆ ਗਿਆ, ਜਿਹਦਾ ਫਰਮਾਂਕਣ ਗੁਰਪ੍ਰੀਤ ਕੌਰ ਵੱਲੋਂ ਕੀਤਾ ਗਿਆ।
ਜੀ। ਜੀ। ਸਰ, ਕਿਹੜੇ ਟੌਪਿਕ ਨੂੰ ਲੈ ਕੇ ਗੀਤ ਲਿਖਿਆ ਤੁਸੀਂ? ਇਹਦੇ ਵਿੱਚ ਕੀ ਮੈਸੇਜ ਆ, ਕੀ ਮਤਲਬ ਕਿ ਸੋਚ ਕੇ ਲਿਖਿਆ ਤੁਸੀਂ?
ਜਿੱਦਾਂ ਕਿ ਅੱਜ ਕੱਲ੍ਹ ਦਾ ਮੈਸੇਜ ਹੈ ਜੀ ਚੱਲਦੀਆਂ ਕਿ ਅੱਜ ਕੱਲ੍ਹ ਦਾ ਮੈਸੇਜ ਹੈ ਜੀ ਚੱਲਦੀਆਂ ਕਿ ਇੱਕ ਦੂਜੇ ਦੇ ਵਧੀਕੀਆਂ ਕਰਦੇ ਆ, ਵਧੀਕੀਆਂ ਨੂੰ ਰੋਕਣ ਵਾਲਾ ਇੱਕ ਗੀਤ ਹੈ ਕਿ ਇੱਕ ਦੂਜੇ ਤੇ ਕੋਈ ਵੀ ਮੁੰਡੇ ਅੱਜ ਕੱਲ੍ਹ ਲੜਾਈਆਂ ਕਰਦੇ ਆ, ਉਹ ਨਹੀਂ ਕਰਨੀਆਂ ਚਾਹੀਦੀਆਂ। ਇਹ ਇਸ ਦਾ ਮੈਸੇਜ ਹੈ।
ਸਰ, ਇਸ ਤੋਂ ਪਹਿਲਾਂ ਤੁਸੀਂ ਕੋਈ ਗੀਤ ਲਿਖੇ ਆ, ਕਿੰਨੇ ਰਿਕਾਰਡ ਹੋ ਚੁੱਕੇ ਤੁਹਾਡੇ?
ਹਾਂਜੀ, ਮੇਰੇ ਤਕਰੀਬਨ ਅੱਠ ਗੀਤ ਤੋਂ ਪਹਿਲਾਂ ਰਿਕਾਰਡ ਹੋ ਚੁੱਕੇ ਆ ਜੀ, ਜਿਨ੍ਹਾਂ ਵਿੱਚੋਂ ਚਾਰ ਗੀਤ ਪਹਿਲਾਂ ਆਹ ਮਿਲਾ ਕੇ ਚਾਰ ਜੰਟਾ ਜੈਲੀ ਨੇ ਗਾਏ।
ਅ, ਸੋ ਸਾਡੇ ਨਾਲ ਇਸ ਵਕਤ ਸਿੰਗਰ ਮੌਜੂਦ ਆ, ਅ, ਜੰਟਾ ਜੈਲੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ?
ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਜੰਟਾ ਜੈਲੀ।
ਜੈਲੀ ਜੀ, ਅੱਜ ਤੁਸੀਂ ਗੀਤ ਕੀਤਾ ਹੈਗਾ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਤੁਹਾਡਾ ਕਿੰਨਵਾਂ ਗੀਤ ਆ?
ਧੰਨਵਾਦ ਜੀ, ਧੰਨਵਾਦ। ਹੁਣ ਤੱਕ ਜੀ ਮੇਰੇ ਕੋਈ ਲਗਭਗ ਕੋਈ ਸਤਾਰਾਂ ਅਠਾਰਾਂ ਗੀਤ ਰਿਕਾਰਡ ਹੋਏ ਆ ਤੇ ਜ਼ਿਆਦਾਤਰ ਮੈਂ ਡਿਊਟ ਕੀਤੇ ਆ, ਧਾਰਮਿਕ ਕੀਤੇ ਆ, ਅ, ਰਵਿਦਾਸ ਮਹਾਰਾਜ ਜੀ ਦੇ ਕੀਤੇ ਆ ਜੀ। ਤੇ ਹੁਣ ਤੱਕ ਦਾ ਜਿਹੜਾ ਮੈਟਰ ਮੈਂ ਪਹਿਲਾਂ ਗਾਇਆ, ਇਹ ਜਿਹੜਾ ਅੱਜ ਦਾ ਜਿਹੜਾ ਗੀਤ ਹੈ ਇਹ ਉਸ ਤੋਂ ਕੁਝ ਇਲਾਵਾ ਅ, ਵੱਖਰਾ ਹੈ, ਵੱਖਰਾ ਗੀਤ ਹੈ।
ਅ, ਸਰ, ਕਿਸ ਤਰ੍ਹਾਂ ਵੱਖਰਾ ਮਤਲਬ?
ਵੱਖਰਾ ਜੀ, ਜਿੱਦਾਂ ਦਾ ਅੱਜ ਕੱਲ੍ਹ ਲੋਕ ਜਿੱਦਾਂ ਦਾ ਪਸੰਦ ਕਰਦੇ ਆ, ਮਤਲਬ ਪਹਿਲਾਂ ਮੇਰੇ ਗਾਣੇ ਲਗਭਗ ਹੀ ਪਰਿਵਾਰਕ, ਜੋ ਗਾਣਾ ਤਾਂ ਇਹ ਵੀ ਪਰਿਵਾਰਕ ਹੈ, ਪਰ ਕੋਈ ਇਹ ਮਤਲਬ ਬਦਮਾਸ਼ੀ ਵਾਲਾ ਜਾਂ ਕੋਈ ਅਸੀਂ ਇਸ ਗਾਣੇ ਦੇ ਵਿੱਚ ਵੀ ਪ੍ਰਮੋਟ ਨਹੀਂ ਕੀਤਾ ਹੈਗਾ ਕਿਸੇ ਮਤਲਬ ਅਸਲੇ ਵਗੈਰਾ ਨੂੰ ਵੀ। ਇਹ ਆਮ ਹੀ ਗੱਲ ਆ ਜਿਹੜੇ ਘਰਾਂ ਦੇ ਵਿੱਚ ਅੱਜ ਕੱਲ੍ਹ ਮੁੰਡੇ ਲੜਾਈਆਂ ਕਰਦੇ, ਉਹ ਚੀਜ਼ ਹੈ। ਤੇ ਪਰ ਇਹ ਜਿਹੜਾ ਜਦੋਂ ਸੁਣੋਗੇ ਤੁਸੀਂ ਤੇ ਫਿਰ ਮੈਨੂੰ ਲੱਗਦਾ ਹੈ ਕਿ ਲੋਕ ਪਿਆਰ ਦੇਣਗੇ ਜੀ।
ਅ, ਜੈਲੀ ਜੀ, ਆਪਾਂ ਜੇ ਗੱਲ ਕਰੀਏ ਇਸ ਗੀਤ ਧੁਨਾਂ ਵਿੱਚ ਕਿਸ ਨੇ ਪਰੋਇਆ ਜੀ?
ਸੰਗੀਤ ਦੀਆਂ ਧੁਨਾਂ ਦੇ ਵਿੱਚ ਜੀ ਸਾਡੇ ਬਹੁਤ ਸਤਿਕਾਰਯੋਗ ਬਾਈ ਪੰਜਾਬ ਦੇ ਨਾਮਵਰ ਅ, ਸੰਗੀਤਕਾਰ ਬਾਈ ਨਿੰਮਾ ਵਿਰਕ ਜੀ, ਅ, ਉਹਨਾਂ ਨੇ ਇਹਨੂੰ ਮਿਊਜ਼ਿਕ ਦਿੱਤਾ ਹੈ। ਬਾਕੀ ਪ੍ਰਵੀਨ ਦਰਦੀ ਜੀ ਨੇ ਗਾਇਆ ਹੈ ਤੇ ਗੁਰਪ੍ਰੀਤ ਜੀ ਨੇ ਮੇਰੇ ਨਾਲ ਅ, ਜਿਹੜਾ ਫਰਮਾਨ ਕੀਤਾ ਗਾਣੇ ਦਾ। ਬਾਕੀ ਵਾਹਿਗੁਰੂ ਕਿਰਪਾ ਕਰੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਗੀਤ ਨੂੰ ਲੋਕ ਪਿਆਰ ਕਰਦੇ ਆ, ਸਾਡੇ ਕੋਲ ਪ੍ਰੋਗਰਾਮ ਆਉਣਗੇ ਤੇ ਮੈਂ ਤੇ ਗੁਰਪ੍ਰੀਤ ਦੋਨੋਂ ਸਟੇਜਾਂ ਕਰਾਂਗੇ ਜੀ।
ਅ, ਜੈਲੀ ਜੀ, ਜਿਹੜਾ ਤੁਸੀਂ ਗੀਤ ਇਹ ਕਰ ਰਹੇ ਹੋ, ਇਹ ਕਿਹੜੇ ਬੈਨਰ ਵਿੱਚ ਆ ਰਿਹਾ ਜੀ?
ਇਹ ਬੈਨਰ ਫਿਲਹਾਲ ਹਜੇ ਜੀ ਅ, ਬਾਈ ਨਿੰਮਾ ਵਿਰਕ ਜੀ ਇਹਨੂੰ ਡਿਸਾਈਡ ਕਰਨਗੇ, ਕਿਉਂਕਿ ਸਾਡੀ ਉਹਨਾਂ ਨਾਲ ਕਮਿਟਮੈਂਟ ਹੈ, ਕਿਉਂਕਿ ਉਹਨਾਂ ਨੇ ਮੈਨੂੰ ਜਵਾਬ ਹੀ ਨਹੀਂ ਦਿੱਤਾ ਗਾਣੇ ਤੋਂ। ਉਹ ਭਾਵੇਂ ਉਹਨਾਂ ਨੇ ਬਹੁਤ ਵੱਡੇ ਪੰਜਾਬ ਦੇ ਨਾਮੀ ਕਲਾਕਾਰਾਂ ਨੂੰ ਮਿਊਜ਼ਿਕ ਦਿੱਤਾ ਤੇ ਪਰ ਮੈਨੂੰ ਬਹੁਤ ਮਤਲਬ ਪੁਰਾਣੇ ਸਮੇਂ ਤੋਂ ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ ਤੇ ਮੇਰੀ ਵੀ ਚੁਆਇਸ ਹੈ ਕਿ ਬਾਈ ਨਿੰਮਾ ਵਿਰਕ ਉਹ ਜਿਵੇਂ ਵੀ ਕਰਨਗੇ ਤੇ ਮੇਰੇ ਸਿਰ ਮੱਥੇ।
ਇੱਕ ਜੈਲੀ ਜੀ, ਅੱਜ ਤੁਸੀਂ ਫਿਲਮ ਦਾ ਗੀਤ ਦਾ ਫਿਲਮਾਂਕਣ ਕੀਤਾ, ਇਹਦੇ ਵਿੱਚ ਕਿਹੜੇ ਕਿਹੜੇ ਅਦਾਕਾਰਾਂ ਨੇ ਕੰਮ ਕੀਤਾ, ਕਿਹੜੇ ਕਿਹੜੇ ਵੀਡੀਓ ਡਾਇਰੈਕਟਰ ਸੀਗੇ?
ਇਹਦੇ ਵਿੱਚ ਜੀ ਬਠਿੰਡੇ ਤੋਂ ਮੇਰਾ ਬਾਈ ਅਮਰਤ ਜੀ ਪੰਧੇਰ ਸਾਹਿਬ, ਉਹ ਉਹਨਾਂ ਦੇ ਮਿਸਿਸ ਸੀਗੇ ਤੇ ਔਰ ਸਾਡੇ ਬਾਈ ਜੈਲਦਾਰ ਜੀ ਬਠਿੰਡੇ ਤੋਂ, ਉਹਨਾਂ ਨੇ ਬਹੁਤ ਅੱਛਾ, ਔਰ ਗੁਰਪ੍ਰੀਤ ਜੀ ਮੇਰੇ ਨਾਲ, ਔਰ ਸਾਡੇ ਕੈਮਰਾਮੈਨ ਜੀ ਸਾਡੇ, ਔਰ ਸਾਡੇ ਬਹੁਤ ਸਤਿਕਾਰਯੋਗ ਬਾਈ ਅ, ਸਤਨਾਮ ਸਿੰਘ ਜੀ ਲੰਘੇਆਣਾ, ਉਹਨਾਂ ਦਾ ਬੇਟਾ ਦੀਪ ਲੰਘੇਆਣਾ, ਸਾਡੀ ਸਮੁੱਚੀ ਗ੍ਰਾਮ ਪੰਚਾਇਤ ਕਹਿ ਸਕਦਾ ਵਾਂ, ਸਰਪੰਚ ਬਲਵੀਰ ਸਿੰਘ ਜੀ ਜੰਡੂ, ਦਲਜੀਤ ਸਿੰਘ ਜੀ ਪ੍ਰਧਾਨ, ਬਰਮ ਸਿੰਘ ਜੀ ਮੇਰਾ ਵੱਡਾ ਭਰਾ, ਬਾਈ ਸੁੰਦਰ ਸਿੰਘ ਜੀ ਛੋਟਾ ਭਰਾ ਗੁਰੀ ਤੇ ਬਾਈ ਮਲਕੀਤ ਸਿੰਘ ਜੀ ਫੌਜੀ, ਔਰ ਸਾਰੇ ਜਿੰਨੇ ਵੀ ਸਤਿਕਾਰਯੋਗ ਆ ਮੇਰੇ ਸਾਰਿਆਂ ਨੇ ਪਿੰਡ ਦੇ ਲਗਭਗ ਹੀ। ਅੱਜ ਮੈਨੂੰ ਇੱਕ ਗੱਲ ਦਾ ਬਹੁਤ ਮਾਣ ਹੋਇਆ ਕਿ ਮੈਨੂੰ ਕੋਈ ਵੀ ਚੀਜ਼ ਬਾਹਰੋਂ ਨਹੀਂ ਲੈਣੀ ਪਈ। ਕੋਈ ਗੱਡੀ ਭਾਵੇਂ ਮਹਿੰਗੀ ਤੋਂ ਮਹਿੰਗੀ ਗੱਡੀ ਸੀ, ਔਰ ਕਿਤੇ ਵੀ ਜਾਣਾ ਪਿਆ ਤੇ ਮੇਰਾ ਸਾਰੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਸੋ ਇਹ ਸੀ ਸਾਡੇ ਨਾਲ PGI ਗੀਤ ਦੀ ਸਾਰੀ ਟੀਮ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਹੀ ਛੇਤੀ ਜਿਹੜਾ ਗੀਤ ਹੈ ਇਹ ਮਾਰਕੀਟ 'ਚ ਲਿਆਂਦਾ ਜਾਊਗਾ। Lok khaber tv ਲਈ ਜਗਰੂਪ ਸਿੰਘ ਮਾਨ, ਤਲਵੰਡੀ ਬਾਈ।